ਹੋਰ ਜੀ ਬਰਾੜ ਸਾਹਿਬ?
ਵਧੀਆ ਢਿੱਲੋਂ, ਵਧੀਆ।
ਯਾਰ, ਇੱਕ ਨਾ ਤੇਰੇ ਨਾਲ ਮਸ਼ਵਰਾ ਕਰਨਾ ਸੀ ਸਾਂਝਾ।
ਅੱਛਾ।
ਵੀ ਆਪਾਂ ਕਿਸੇ ਦਾ ਮਾੜਾ ਨਹੀਂ ਕੀਤਾ, ਕਿਸੇ ਦਾ ਨੁਕਸਾਨ ਨਹੀਂ ਕੀਤਾ, ਕਿਸੇ ਦੇ ਕੰਮ 'ਚ ਟੰਗ ਨਹੀਂ ਕਦੇ ਅੜਾਈ। ਯਾਰ, ਵਿੱਚੋਂ ਨਾ ਕਈ ਬੰਦੇ ਨਿੰਦਿਆ ਬੜੀ ਕਰਦੇ ਆ ਬੇਲੋੜੀ।
ਜਦੋਂ ਬੰਦਾ ਤਰੱਕੀ ਕਰਦਾ ਹੋਵੇ ਨਾ ਢਿੱਲੋਂ, ਨਿੰਦਿਆ ਉਦੋਂ ਹੁੰਦੀ ਹੁੰਦੀ ਆ, ਤੇ ਇਹਨੂੰ ਪ੍ਰਵਾਨ ਕਰਨੀ ਸਿੱਖ। ਤੈਨੂੰ ਮੈਂ ਸੌਖੇ ਤਰੀਕੇ ਨਾਲ ਦੱਸਦਾ।
ਅੱਛਾ।
ਨਿੰਦਿਆ ਤਿੰਨ ਤਰ੍ਹਾਂ ਦੇ ਲੋਕ ਕਰਦੇ ਹੁੰਦੇ ਆ। ਪਹਿਲੇ ਲੋਕ ਤਾਂ ਉਹ ਜਿਹੜੇ ਤੈਨੂੰ ਚੰਗੀ ਤਰ੍ਹਾਂ ਜਾਣਦੇ ਨਹੀਂ ਹੁੰਦੇ। ਹਾਂ। ਸਿਰਫ ਤੇਰੇ ਕੱਪੜੇ ਵੇਖ ਕੇ, ਤੇਰੀ ਗੱਡੀ ਵੇਖ ਕੇ, ਵੀ ਜਿਵੇਂ ਸਾੜਾ ਨਹੀਂ ਹੁੰਦਾ ਹੁੰਦਾ।
ਹਾਂ, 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 ਹਾਂ।
ਉਹਨਾਂ ਨੂੰ ਪਤਾ ਨਹੀਂ ਵੀ ਕਿਹੋ ਜਿਹਾ ਬੰਦਾ ਤੇ ਕਿਵੇਂ ਕੀ ਕੰਮ ਕਰਦਾ ਹੈ ਤੇ ਕਿਹੋ ਜਿਹੀ ਇਹਦੀ ਸੋਚ ਆ, ਕਿਹੋ ਜਿਹੇ ਵਿਚਾਰ ਆ, ਹਨਾ। ਉਹ ਕਰਦੇ ਹੁੰਦੇ ਆ।
ਉਹੀ ਵੇਖ ਕੇ ਹੀ ਮੱਚ ਜਾਂਦੇ ਆ।
ਹਾਂ, ਜਦੋਂ ਤੈਨੂੰ ਉਹ ਜਾਣਦੇ ਨਹੀਂ, ਤੇ ਫਿਰ ਉਹਨਾਂ ਲੋਕਾਂ ਦੀ ਪਰਵਾਹ ਵੀ ਕੀ ਕਰਨੀ ਆ?
ਹਾਂ, ਉਹਨਾਂ ਦੀ ਤਾਂ ਕੀ।
ਉਹਨਾਂ ਨੇ ਤਾਂ ਕਾਟਾ ਹੀ ਮਾਰਦੇ।
ਠੀਕ ਆ।
ਕਹੇ ਯਾਰ, ਤੁਸੀਂ ਸਾਡੀ ਕਿਸੇ ਗਿਣਤੀ 'ਚ ਹੀ ਨਹੀਂ ਆਉਂਦੇ, ਮੈਂ ਤੁਹਾਨੂੰ ਜਾਣਦਾ ਹੀ ਨਹੀਂ। ਜੇ ਕਿਤੇ ਰਾਹ ਖੜ੍ਹੇ ਵੀ ਮਿਲਦੇ ਆ, ਤਾਂ ਇਗਨੋਰ ਹੀ ਕਰ ਦਿਆ ਕਰ ਵੀ ਤੁਸੀਂ ਕੌਣ ਆ, ਮੈਂ ਤਾਂ ਤੁਹਾਨੂੰ ਜਾਣਦਾ ਹੀ ਨਹੀਂ, ਨਾ ਤੁਸੀਂ ਕਿਸੇ ਗਿਣਤੀ 'ਚ ਆਉਂਦੇ।
ਠੀਕ ਆ।
ਦੂਜੇ ਲੋਕ ਹੁੰਦੇ ਆ ਦੂਜੇ ਨੰਬਰ ਤੇ ਢਿੱਲੋਂ, ਉਹ ਜਿਨ੍ਹਾਂ 'ਚ ਤੂੰ ਵੱਧ ਆ, ਜਾਣੀ ਕਿ ਜ਼ਮੀਨ ਜਾਇਦਾਦ ਵੱਧ ਹੋਊਗੀ ਤੇਰੇ ਕੋਲੇ, ਆਰਥਿਕ ਤੌਰ ਤੇ ਚੰਗਾ ਹੋਏਗਾ, ਹਨਾ, ਸਿਹਤ ਤੇਰੀ ਵਧੀਆ ਹੋਊਗੀ, ਘਰ-ਬਾਰ ਤੇਰਾ ਸੋਹਣਾ ਹੋਊਗਾ ਉਹਨਾਂ ਨਾਲੋਂ। ਉਹ ਇਹ ਚੀਜ਼ ਦਾ ਸਾੜਾ ਕਰਦੇ ਹੁੰਦੇ ਆ ਵੀ ਸਾਡੇ ਨਾਲੋਂ ਅੱਗੇ ਕਿਉਂ ਆ?
ਵੀ ਸਾਡੇ ਨਾਲੋਂ ਅੱਗੇ।
ਹਾਂ, ਉਹਨਾਂ ਲੋਕਾਂ ਦੀ ਪਰਵਾਹ ਕਰਨ ਦੀ ਲੋੜ ਨਹੀਂ।
ਤਰੱਕੀ ਤੋਂ ਜਲਦੇ ਹੁੰਦੇ ਆ।
ਹਾਂ, ਜਦੋਂ ਉਹਨਾਂ ਨਾਲੋਂ ਤੂੰ ਸੈੱਟ ਆ, ਹਰੇਕ ਚੀਜ਼ 'ਚ ਵਾਧੂ ਆ, ਫਿਰ ਉਹਨਾਂ ਦੀ ਵੀ ਕਾਹਦੀ ਪਰਵਾਹ ਕਰਨੀ ਆ, ਹਨਾ?
ਠੀਕ ਆ।
ਤੀਜੇ ਨੰਬਰ ਤੇ ਉਹ ਲੋਕ ਹੁੰਦੇ ਆ ਯਾਰ, ਜਿਹੜੇ ਤੇਰੇ ਆਪਦੇ ਆ। ਅੱਛਾ। ਉਹ ਨਿੰਦਿਆ ਨਹੀਂ ਕਰਨਗੇ, ਜੇ ਤੇਰੀ ਕੋਈ ਕਮੀ ਆ ਤਾਂ ਤੇਰੇ ਮੂੰਹ ਤੇ ਕਹਿਣਗੇ।
ਠੀਕ ਆ।
ਵੀ ਢਿੱਲੋਂ, ਤੇਰੀ ਆਹ ਕਮੀ ਆ ਯਾਰ, ਇਹਨੂੰ ਦੂਰ ਕਰ। ਉਹ ਤੇਰੇ ਆਪਦੇ ਹੁੰਦੇ ਆ।
ਸਾਰਥਕ ਨਿੰਦਿਆ ਹੋ ਗਈ ਉਹ।
ਹਾਂ, ਉਹ ਤੇਰੇ ਆਪਦੇ ਹੋਣਗੇ, ਉਹਨਾਂ ਦੀ ਇੱਜ਼ਤ ਕਰ, ਉਹਨਾਂ ਦੀ ਗੱਲ ਵੀ ਮੰਨ।
ਠੀਕ ਆ।
ਜੇ ਕੋਈ ਸਲਾਹ ਦਿੰਦੇ ਆ, ਉਹ ਵੀ ਸੁਣ। ਤੇ ਬਸ ਆਹ ਜਿਹੜਾ ਖੇਤਰ ਆ, ਤਿੰਨ ਤਰ੍ਹਾਂ ਦੇ ਲੋਕ ਹੁੰਦੇ ਆ। ਜਿਹੜੇ ਪਹਿਲੇ ਆ, ਉਹਨਾਂ ਨੇ ਤਾਂ ਜਮਾਂ ਹੀ ਕਾਟਾ ਮਾਰਦੇ, ਜਦੋਂ ਆਪਣਾ ਉਹਨਾਂ ਨਾਲ ਕੋਈ ਵਾਹ ਹੀ ਨਹੀਂ, ਜਾਣਦੇ ਨਹੀਂ ਜਿਹੜੇ ਬੰਦੇ। ਦੂਜੇ ਉਹ ਹੋ ਗਏ ਜਿਨ੍ਹਾਂ ਤੋਂ ਤੂੰ ਵਾਧੂ ਆ, ਹਰੇਕ ਚੀਜ਼ 'ਚ ਵਾਧੂ ਆ।
ਪਹਿਲੇ ਨੰਬਰ ਵਾਲੇ ਤਾਂ ਬਰਾੜ ਸਾਹਿਬ ਆਹ ਸੋਸ਼ਲ ਮੀਡੀਆ ਤੇ ਹੀ ਬੜੇ ਆ, ਜਿਹੜੇ ਆਪਾਂ ਨੂੰ ਜਾਣਦੇ ਨਹੀਂ ਹੁੰਦੇ, ਫੋਟੋਆਂ ਵੇਖ ਕੇ ਹੀ ਮੱਚੀ ਜਾਂਦੇ ਆ।
ਬਥੇਰੇ ਮਾਨਸਿਕ ਰੋਗੀ ਆ।
ਹਾਂ, ਗੱਡੀ ਦੀ ਫੋਟੋ ਪਾ ਤੀ, ਜੀਪ ਦੀ ਪਾ ਤੀ, ਉਸੇ ਤੇ ਹੀ ਮੱਚੀ ਜਾਣਗੇ।
ਜਿਹੜਾ ਚੰਗਾ ਬੰਦਾ ਹੁੰਦਾ ਨਾ ਢਿੱਲੋਂ, ਉਹ ਕਿਸੇ ਦੇ ਗਲਤ ਕਮੈਂਟ ਨਹੀਂ ਕਰਦਾ। ਤੂੰ ਖਾਨਦਾਨੀ ਰੱਖ ਲਾ ਜਾਂ ਚੰਗੇ ਘਰ ਦਾ ਧੀ ਪੁੱਤ। ਇਹ ਜਿਹੜੇ ਮਾਨਸਿਕ ਰੋਗੀ ਆ ਨਾ, ਨਸ਼ੇ ਪੱਤਿਆਂ ਵਾਲੇ ਤੇ ਹੋਰ, ਫਿਰ ਇਹ ਫੇਕ ਆਈਡੀ ਬਣਾ ਕੇ ਉੱਤੇ ਲਾ ਲੈਂਦੇ ਆ ਲੋਕ।
ਹਾਂ।
ਪਰ ਮੈਨੂੰ ਤਾਂ ਕੋਈ ਗੱਲ ਨਹੀਂ ਲੱਗਦੀ, ਜੇ ਕਹਿਣਾ ਤਾਂ ਲੈਣ ਮੈਂ ਆ, ਜੇ ਮੈਨੂੰ ਇੰਨਾ ਕੁ ਪਤਾ ਕੁਛ ਲਿਖਣਾ ਹੋਵੇ ਤੇ ਆਪਦੀ ਸਹੀ ਆਈਡੀ ਤੋਂ ਲਿਖ ਦੂੰਗਾ ਮੈਂ। ਆਪਾਂ ਗਲਤ ਕਹਿਣਾ ਹੀ ਨਹੀਂ ਕਿਸੇ ਨੂੰ। ਜੇ ਕਹਿਣਾ ਵੀ ਹੈ ਤਾਂ ਸਹੀ ਆਈਡੀ ਤੋਂ ਲਿਖੋ ਯਾਰ।
ਨਹੀਂ, ਉਹਨਾਂ ਦੇ ਦਮ ਵੀ ਨਹੀਂ ਨਾ ਹੁੰਦਾ ਲੱਤਾਂ 'ਚ, ਡਰਦੇ ਵੀ ਹੁੰਦੇ ਆ।
ਪਹਿਲੇ ਨੰਬਰ 'ਚ, ਜਿਹੜੇ ਪਹਿਲੇ ਨੰਬਰ ਤੇ ਲੋਕ ਹੁੰਦੇ ਨਿੰਦੇ ਵਾਲੇ, ਆਹ ਸੋਸ਼ਲ ਮੀਡੀਆ ਵਾਲੇ ਆ ਗਏ।
ਇਹ ਆ ਗਏ ਹਨਾ।
ਹਾਂ, ਈਰਖਾ ਕਰਦੇ ਆ ਲੋਕ, ਸੋਸ਼ਲ ਮੀਡੀਆ ਤੇ ਈਰਖਾ ਜ਼ਿਆਦੇ ਆ।
ਜਾਂ ਪ੍ਰਵਾਨ ਕਹਿ ਲਾ, ਜਿਵੇਂ ਤੂੰ ਕਹਿਣਾ ਪ੍ਰਵਾਨ
ਹਾਂ, ਇਹ ਪ੍ਰਵਾਨ ਹੀ ਹੋ ਗਈ। ਇੱਕ ਤਰ੍ਹਾਂ ਦੀ ਇਹ ਪ੍ਰਵਾਨ ਹੀ ਹੋ ਗਈ।
ਵੀ ਪਰਵਾਹ ਨਾ ਕਰੇ।
ਹਾਂ, ਪਰਵਾਹ ਨਾ ਕਰੇ।
ਜੇ ਤੂੰ ਉਹ ਤੇਰੇ ਤੇ ਕਰਦੇ ਆ, ਤੂੰ ਉਹਨਾਂ ਨੂੰ ਕਰਨ ਲੱਗ ਗਿਆ, ਫੇਰ ਤੂੰ ਚੱਕਰ 'ਚ ਪੈ ਜਾਏਂਗਾ ਬਿਨਾਂ ਗੱਲਬਾਤ।
ਤੇ ਤੀਜੇ ਕਿਸਮ ਵਾਲਿਆਂ ਦੀ ਗੱਲ ਮੰਨੀਏ, ਹਨਾ?
ਤੀਜੇ ਕਿਸਮ ਵਾਲੇ ਬੰਦੇ ਤੇਰੇ ਆਪਦੇ ਹੋਣਗੇ।
ਹਾਂ, ਹਮਦਰਦ।
ਉਹ ਤੇਰੇ ਮੂੰਹ ਤੇ ਕਹਿਣਗੇ, ਤੇਰੀ ਕੋਈ ਘਾਟ ਵੀ ਦੱਸਣਗੇ, ਤੇਰੀ ਕਮੀ ਵੀ ਦੱਸਣਗੇ।
ਆਹੋ। ਹਾਂ। ਜਿਵੇਂ ਤੂੰ ਹੀ ਕੋਈ ਗੱਲ ਤੋਂ ਟੋਕ
ਹਾਂ, ਉਹ ਨਿੰਦਿਆ ਨੀ ਗੀ। ਤਿੰਨ ਕਿਸਮ ਦੇ ਲੋਕ ਹੁੰਦੇ।
ਉਹ ਤਾਂ ਸਿੱਖਿਆ ਹੀ ਹੋ ਗਈ ਇੱਕ
ਹਾਂ, ਤੇ ਇਹ ਨਿੰਦਿਆ ਨਿੰਦਿਆ ਦੀ ਕਦੇ ਪਰਵਾਹ ਨਹੀਂ ਕਰਨੀ, ਸੋਚਣਾ ਹੀ ਨਹੀਂ, ਜਦੋਂ ਆਪਾਂ ਆਪ ਨਹੀਂ ਕਰਦੇ ਕਿਸੇ ਦੀ।
ਠੀਕ ਆ ਬਰਾੜ ਸਾਹਿਬ, ਮੇਰਾ ਮਸਲੇ ਦਾ, ਸਵਾਲ ਦਾ ਹੱਲ ਕਰਤਾ ਤੁਸੀਂ।
ਕਾਟਾ ਮਾਰ ਇਹਨਾਂ ਗੱਲਾਂ। ਜਿੰਨਾ ਸੋਚੇਂਗਾ ਪਰੇਸ਼ਾਨ ਹੋਏਂਗਾ, ਕਾਟਾ ਮਾਰ ਦੇ। ਜਿਹੜੇ ਤੇਰੇ ਆਪਦੇ ਆ, ਤੇਰੀਆਂ ਘਾਟਾਂ ਦੱਸਦੇ ਆ, ਕਮੀਆਂ ਦੱਸਦੇ ਆ, ਤੈਨੂੰ ਪਤਾ ਵੀ ਇਹ ਮੇਰੇ ਆ, ਹਨਾ? ਉਹ ਈਰਖਾ ਵੀ ਨਹੀਂ ਕਰਦੇ ਹੁੰਦੇ।
ਉਹ ਈਰਖਾ
ਉਹ ਤੇਰਾ ਭਲਾ ਸੋਚਣ ਵਾਲੇ ਲੋਕ ਹੋਣਗੇ। ਉਹਨਾਂ ਦੀ ਗੱਲ ਸੁਣ।
ਤੇ ਮੌਕੇ ਤੇ ਕੌੜੀ ਲੱਗਦੀ ਹੈ ਉਹਨਾਂ ਦੀ ਗੱਲ।
ਹਾਂ, ਜਿਹੜਾ ਬੰਦਾ ਆਪ ਤੋਂ ਘੱਟ ਆ, ਉਹਦੀ ਨਿੰਦਿਆ ਕਦੇ ਨਹੀਂ ਕਰਦੇ ਹੁੰਦੇ ਲੋਕ। ਨਿੰਦਿਆ ਉਹਦੀ ਕਰਦੇ ਹੁੰਦੇ ਜਿਹੜਾ ਆਪ ਤੋਂ ਵੱਧ ਆ, ਵੀ ਯਾਰ ਇਹ ਕਿਉਂ ਆ, ਇਹ ਤਰੱਕੀ ਕਿਉਂ ਕਰ ਗਿਆ। ਕਿਤੇ ਆਪਦੇ ਮਾੜੇ ਤੋਂ ਨਿੰਦਿਆ ਕਰਦਾ ਨਹੀਂ ਵੇਖੇਂਗਾ ਤੂੰ। ਆਪ ਤੋਂ ਮਾੜੇ ਦੀ ਨਿੰਦਿਆ ਕੋਈ ਨਹੀਂ ਕਰਦਾ। ਜੇ ਕਰੂ ਤਾਂ ਬਸ ਈਰਖਾ ਹੁੰਦੀ ਹੈ ਬੰਦੇ 'ਚ।
ਈਰਖਾ ਤਰੱਕੀ ਤੋਂ ਜਲਦੇ ਵੀ ਜਵਾਕ ਬਾਹਰ ਕੱਢ ਲਏ, ਐਂ ਕਰ ਲਿਆ, ਦੱਸ ਪਤਾ ਨਹੀਂ ਵੀ ਕਿਵੇਂ ਕੀਤਾ
ਬਿਲਕੁਲ, ਬਿਲਕੁਲ। ਕੁਛ ਵੀ ਆ। ਜੇ ਤੂੰ 4 ਕਿੱਲੇ ਜ਼ਮੀਨ ਵੱਧ ਬਣਾ ਲਈ ਤਾਂ ਤੇਰੇ ਤੇ ਲੱਗਣ ਲੱਗ ਜਾਣਗੇ। ਠੀਕ ਆ। ਜਿਹੜੇ ਜਾਣਦੇ ਹੀ ਨਹੀਂ, ਉਹ ਤੇਰੀ ਗੱਡੀ ਵੇਖ ਕੇ, ਤੇਰੇ ਕੱਪੜੇ ਵੇਖ ਕੇ, ਤੇਰੀਆਂ ਸੋਸ਼ਲ ਮੀਡੀਆ ਤੇ ਫੋਟੋ ਵੇਖ ਕੇ, ਜੇ ਸਮਾਜ ਤਾਂ ਤੂੰ ਲੰਘਿਆ ਜਾਨਾ, ਚੰਗੇ ਕੱਪੜੇ ਪਾਏ ਆ ਤੇ ਚੰਗੀ ਕਾਰ ਆ, ਉਹ ਉੱਥੋਂ ਲੱਗਣ ਲੱਗ ਪੈਂਦੇ ਆ ਵੀ ਯਾਰ ਸਾਡੇ ਕੋਲੇ ਸਾਈਕਲ ਵੀ ਹੈ ਨਹੀਂ, ਇਹ ਕਾਰ ਤੇ ਜਾਇਆ ਜਾਂਦਾ, ਲੱਗਦਾ ਜ਼ਿਮੀਂਦਾਰ ਭਰਾ ਹੀ ਆ। ਪਰਵਾਹ ਨਹੀਂ ਕਰਨੀ ਇਹਨਾਂ ਗੱਲਾਂ ਦੀ।
ਠੀਕ ਆ ਬਾਈ।
ਚੱਲ ਠੀਕ ਆ, ਕੱਟ ਦੇ।